ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ Gothi Worldwide ਤੋਂ ਵੀਰ bathinda ਵਾਲੀ ਤੁਹਾਡੇ ਵਾਸਤੇ ਵਲੌਗ ਪਾਉਣ ਲੱਗੇ ਹਾਂ YouTube ਦੇ ਉੱਪਰ ਤੇ ਵੈਰਾਈਟੀ ਦਿਖਾਵਾਂਗੇ ਤੁਹਾਨੂੰ ਬਹੁਤ ਹੀ ਲੇਟੈਸਟ ਕੁਆਲਿਟੀ ਦੀ। ਆਹ ਚੈੱਕ ਕਰ ਲਓ ਜੀ, ਪਹਿਲਾਂ ਆਪਣੇ ਕੋਲੇ ਜਾਰਜਟ ਦੇ ਉੱਪਰ ਆ ਚੁੱਕੇ ਜੀ, ਬਹੁਤ ਹੀ ਲਗਜ਼ਰੀ ਸੂਟ ਹੈ, ਨਵੀਂ ਚੀਜ਼। ਜੇ ਆਪਾਂ ਬ੍ਰਾਂਡ ਦੀ ਗੱਲ ਕਰਦੇ ਹਾਂ, ਇਹ ਰਸ਼ੀਆ ਦਾ ਬ੍ਰਾਂਡ ਹੈ ਜੀ। ਕੱਪੜਾ ਬਹੁਤ ਸੋਹਣਾ ਜੀ, ਉੱਪਰ ਆਊਟਲਾਈਨਿੰਗ ਕੀਤੀ ਹੋਈ ਹੈ ਸਾਰੇ ਸੂਟ ਦੇ ਉੱਪਰ ਜੀ। ਆਹ ਦੇਖੋ ਜੀ, ਸੂਟ ਹੈ। ਨਾਲ ਇਹਦੇ ਗੱਲ ਕਰੀਏ ਆਪਾਂ ਦੁਪੱਟੇ ਦੀ, ਸੇਮ ਵਰਕ ਵਾਲਾ ਦੁਪੱਟਾ ਆਊਟਲਾਈਨਿੰਗ ਦੇ ਵਿੱਚ ਜਾਰਜਟ ਦਾ ਹੀ ਦੁਪੱਟਾ ਆਊਗਾ ਜੀ। ਕੁਆਲਿਟੀ ਬਹੁਤ ਸੋਹਣੀ ਹੈ। ਜੇ ਆਪਾਂ ਪ੍ਰਾਈਸ ਦੀ ਗੱਲ ਕਰਦੇ ਹਾਂ, 2650 ਰੁਪਏ ਰੇਂਜ ਦੇ ਵਿੱਚ ਹੈ, 2650। ਇਹਦੇ ਕਲਰ ਚੈੱਕ ਕਰ ਲਓ ਜੀ, ਚਾਰ ਕਲਰ ਹੈ, ਚਾਰੇ ਕਲਰ ਬਹੁਤ ਪਿਆਰੇ ਹੈ ਜੀ। ਅਗਲਾ ਆਰਟੀਕਲ ਚੈੱਕ ਕਰੋ ਜੀ। ਅਗਲਾ ਆਰਟੀਕਲ ਆਪਣੇ ਕੋਲ ਆ ਚੁੱਕਾ ਪਾਰਟੀ ਵੇਅਰ, ਇਹ ਵੀ ਨਾਰਮਲ ਪ੍ਰਾਈਸ ਦੇ ਵਿੱਚ ਹੈ। ਚੈੱਕ ਕਰੋ ਡਿਜ਼ਾਈਨਿੰਗ ਤੁਸੀਂ, ਪਹਿਲਾਂ ਚੈੱਕ ਕਰ ਲਓ ਜੀ ਕਲਰ ਇਹਦੇ, ਕਲਰ ਮਿਲਣਗੇ ਇਹਦੇ ਚਾਰ। ਤੇ ਰੇਟ ਦੀ ਗੱਲ ਕਰਦੇ ਹਾਂ ਆਪਾਂ, ਸਿਰਫ 1750 ਰੁਪਏ ਦੇ ਚਾਰ ਕਲਰ ਦਾ ਸੈੱਟ ਹੈ ਜੀ। ਚਾਰੇ ਕਲਰ ਬਹੁਤ ਪਿਆਰੇ ਹੈ, ਬਹੁਤ ਹੀ ਸੋਹਣੀ ਕੁਆਲਿਟੀਆਂ ਤੁਹਾਨੂੰ Gothi Worldwide ਤੇ ਮਿਲਣੀਆਂ। ਤੁਸੀਂ ਕੀ ਕਰਨਾ ਜੀ, ਵਲੌਗ ਪੂਰਾ ਦੇਖਿਆ ਕਰੋ। ਇਸ ਵਲੌਗ ਦੇ ਵਿੱਚ ਅਸੀਂ ਕਲੂ ਵੀ ਪੁੱਛ ਸਕਦੇ ਹਾਂ ਤੁਹਾਨੂੰ ਤੇ ਇਹਨਾਂ ਵਿੱਚ ਤੁਹਾਨੂੰ ਇਨਾਮ ਵੀ ਤੁਸੀਂ ਜਿੱਤ ਵੀ ਸਕਦੇ ਹੋ, ਵਿਨਰ ਵੀ ਬਣ ਸਕਦੇ ਹੋ ਇਹ ਵਲੌਗ ਦੇਖ ਕੇ ਤੁਸੀਂ। ਅਗਲਾ ਆਰਟੀਕਲ ਚੈੱਕ ਕਰੋ ਜੀ, ਆਪਣੇ ਕੋਲੇ ਆ ਚੁੱਕਿਆ ਜੀ, ਬਹੁਤ ਹੀ ਪਿਆਰਾ ਫੰਕਸ਼ਨਲ ਸੂਟ ਹੈ। ਇਹ ਦੇਖੋ ਜੀ, ਨਾਰਮਲ ਰੇਟ ਦੇ ਵਿੱਚ ਆਪਣੇ ਕੋਲੇ ਵਧੀਆ ਕੁਆਲਿਟੀ ਦਾ ਸੂਟ ਆ ਚੁੱਕਿਆ ਹੈ। ਜੇ ਤੁਹਾਡੇ ਘਰੇ ਫੰਕਸ਼ਨ ਇਸ ਤਰ੍ਹਾਂ ਦੇ ਸੋਹਣੇ ਸੂਟ ਲੈਣੇ ਆ, ਇਹ ਸੂਟ ਦਾ ਰੇਟ ਸਿਰਫ 1250 ਰੁਪਏ ਹੈ। ਇਸ ਤਰ੍ਹਾਂ ਦੀ ਨਾਰਮਲ ਵੈਰਾਈਟੀ ਤੇ ਵਧੀਆ ਸੂਟ ਲੈਣਾ ਤਾਂ Gothi Worldwide ਇੱਕ ਵਾਰ ਤੁਹਾਨੂੰ ਆਉਣਾ ਪਊਗਾ। ਆਹ ਦੇਖੋ ਜੀ, ਹੁਣ ਆਪਣੇ ਕੋਲੇ ਚੋਕਲੇਟ ਕੱਪੜੇ ਦੇ ਉੱਪਰ ਆ ਚੁੱਕਿਆ ਜੀ। ਆਹ ਦੇਖੋ ਕਿੱਡੇ ਪਿਆਰੇ, ਕਿੱਡੇ ਸ਼ਾਨਦਾਰ ਸੂਟ ਆ ਚੁੱਕਿਆ ਮਲਟੀ ਵਰਕ ਵਾਲੇ। ਇਹਨਾਂ ਦਾ ਰੇਟ ਵੀ ਆਪਾਂ ਤੁਹਾਨੂੰ ਨਿਗਾਹ ਕਰਾਵਾਂਗੇ। ਪਹਿਲਾਂ ਤੁਸੀਂ ਕਲਰ ਚੈੱਕ ਕਰੋ ਜੀ, ਕਲਰ ਚੈੱਕ ਕਰ ਲਓ। ਤੇ ਇੱਕ ਰਿਕੁਐਸਟ ਹੈ, ਵਲੌਗ ਪੂਰਾ ਦੇਖਿਓ, ਤੁਹਾਨੂੰ ਇਹਦੇ ਵਿੱਚ ਬਹੁਤ ਹੀ ਸੋਹਣੇ ਆਪਾਂ ਆਰਟੀਕਲ ਦਿਖਾਵਾਂਗੇ, ਬਹੁਤ ਸੋਹਣੇ ਵੈਰਾਈਟੀ ਦਿਖਾਵਾਂਗੇ ਤੇ ਰੇਟ ਜਮਾਂ ਨਾਰਮਲ ਹੈ, ਤੇ ਰੇਟ ਸਿਰਫ 950 ਰੁਪਏ ਰੇਂਜ ਦੇ ਵਿੱਚ ਹੈ। ਬਹੁਤ ਸੋਹਣੇ ਆਰਟੀਕਲ, ਬਹੁਤ ਸੋਹਣੀਆਂ ਚੀਜ਼ਾਂ ਤੁਹਾਨੂੰ Gothi Worldwide ਤੇ ਮਿਲਣੀਆਂ। ਅਗਲਾ ਆਰਟੀਕਲ ਚੈੱਕ ਕਰੋ ਜੀ। ਇਹ ਜਿਹੜੇ ਵੀ ਡਿਜ਼ਾਈਨ ਤੁਹਾਨੂੰ ਮੈਂ ਦਿਖਾ ਰਿਹਾ ਜੀ, ਸਾਰੇ ਨਾਰਮਲ ਪ੍ਰਾਈਸ ਦੇ ਵਿੱਚ ਨੇ, ਕੋਈ ਜ਼ਿਆਦਾ ਮਹਿੰਗੇ ਨਹੀਂ ਦਿਖਾ ਰਿਹਾ। ਅਗਲਾ ਕਲਰ ਡਿਜ਼ਾਈਨ ਚੈੱਕ ਕਰ ਲਓ ਜੀ, ਦੋ ਕਲਰ ਆ ਚੁੱਕੇ ਜੀ, ਇਹਦੇ ਵਿੱਚ ਦੋ ਕਲਰ ਹੋਰ ਨੇ, ਚਾਰ ਕਲਰ ਦਾ ਸੈੱਟ ਹੈ ਜੀ। ਰੇਟ ਦੀ ਗੱਲ ਕਰੀਏ ਸਿਰਫ 1250। ਦੇਖ ਲਓ ਜੀ, ਤੁਹਾਨੂੰ ਪਾਰਟੀ ਵੇਅਰ ਆਰਟੀਕਲ ਦੇ ਰਹੇ ਹਾਂ ਆਪਾਂ 1250-1200 ਰੁਪਏ ਰੇਂਜ ਦੇ ਵਿੱਚ। ਕਿਤੋਂ ਨਹੀਂ ਮਿਲਣੇ ਇਹ ਆਰਟੀਕਲ, ਸਾਰੇ ਤੁਹਾਨੂੰ Gothi Worldwide ਤੇ ਹੀ ਮਿਲਣੇ ਆ। ਅਗਲਾ ਆਰਟੀਕਲ ਸਾਡੀ ਦੁਕਾਨ ਦਾ ਸਭ ਤੋਂ ਸੁਪਰ ਹਿੱਟ ਡਿਜ਼ਾਈਨ ਆ ਚੁੱਕਿਆ ਹੈ, ਜਿਹੜਾ ਕਿ ਬਾਜ਼ਾਰ ਦੇ ਵਿੱਚ ਮਿਲੀ ਜਾਂਦਾ ਹੈ ਤੁਹਾਨੂੰ 4000, 3500, ਕੋਈ 3000 ਦਾ ਵੀ ਦੇ ਰਿਹਾ, ਪਰ ਆਪਾਂ ਉਸ ਰੇਟ 'ਚ ਦੇਣਾ ਹੀ ਨਹੀਂ ਜੀ। ਆਪਾਂ 1650 ਰੁਪਏ ਰੇਂਜ ਦੇ ਵਿੱਚ ਤੁਹਾਨੂੰ ਦੇ ਦੇਣਾ। ਵੀ ਸ਼ੇਪ ਨੈਕ, ਬਾਟਮ ਤੇ ਵਰਕ, ਪਿਓਰ ਆਰਗੈਨਿਕ ਦੇ ਵਿੱਚ, ਨਾਲੇ ਸੋਹਣੇ ਸੂਟ ਦੁਪੱਟਿਆਂ ਦੇ ਨਾਲ ਡਿਜ਼ਾਈਨਰ ਚੀਜ਼ਾਂ। ਇਹ 1650 ਰੁਪਏ ਰੇਂਜ ਦੇ ਵਿੱਚ ਮਿਲਣਗੇ ਤੁਹਾਨੂੰ ਆਰਟੀਕਲ ਨਵੇਂ ਤੇ ਫਰੈਸ਼, ਤੇ ਮਿਲਣਗੇ ਤੁਹਾਨੂੰ Gothi Worldwide ਦੇ। ਅਗਲਾ ਆਰਟੀਕਲ ਚੈੱਕ ਕਰੋ ਜੀ, ਔਰਗੈਂਜ਼ਾ ਸਟਾਈਲ ਦੇ ਵਿੱਚ ਆਪਣੇ ਕੋਲੇ ਟੂ ਲਾਈਨ ਬਾਰਡਰ ਦੇ ਨਾਲ ਆ ਚੁੱਕੀ ਹੈ ਚੀਜ਼। ਇਹ ਵੀ ਬਹੁਤ ਪਿਆਰਾ ਜੀ। ਇਹਦਾ ਵੀ ਰੇਟ ਦੀ ਗੱਲ ਕਰੀਏ ਆਪਾਂ 1250 ਰੁਪਏ ਚ ਦੇ ਦੇਣਾ। ਬਾਟਮ ਤੇ ਵਰਕ ਆਊਗਾ ਜੀ ਇਹਦੇ ਸੂਟ ਦੇ ਵੀ। 1250 ਦੇ ਵਿੱਚ ਚਾਰ ਕਲਰ ਹੈ ਜੀ, ਚਾਰੇ ਕਲਰ ਬਹੁਤ ਸੋਹਣੇ ਨੇ। ਅਗਲਾ ਆਰਟੀਕਲ ਚੈੱਕ ਕਰੋ ਜੀ, ਆਪਣੇ ਕੋਲੇ ਡਾਰਕ ਬ੍ਰਾਈਟ ਕਲਰ ਦੇ ਨਾਲ ਆਪਣੇ ਕੋਲੇ ਸੂਟ ਆ ਚੁੱਕਿਆ ਹੈ। ਇਹ ਵੀ ਬਹੁਤ ਸੋਹਣੇ ਆਰਟੀਕਲ ਆ ਚੁੱਕਿਆ, ਮਲਟੀ ਬਾਰਡਰ ਪੱਟੀ ਦਾ ਕੰਮ ਆਊਗਾ ਇਹਦੇ ਜੀ। ਇਹਦੇ ਗੱਲ ਕਰੀਏ ਆਪਾਂ ਸੂਟਾਂ ਦੇ ਕਲਰਾਂ ਦੀ, ਤਾਂ ਕਲਰ ਚੈੱਕ ਕਰੋ ਜੀ, ਚਾਰ ਕਲਰ ਆ ਚੁੱਕੇ ਨੇ, ਚਾਰ ਤੇ ਚਾਰ ਇਹਦੇ ਅੱਠ ਕਲਰ ਆਏ ਨੇ, ਅੱਠੇ ਕਲਰ ਬਹੁਤ ਸੋਹਣੇ ਆਏ ਨੇ ਜੀ। ਆਹ ਲਓ ਚੈੱਕ ਕਰ ਲਓ ਵੀਰੇ, ਕਲਰ ਚਾਰਟ ਕਿੱਡੇ ਸੋਹਣੇ ਤੇ ਕਿੱਡੇ ਨਵੇਂ ਕਲਰ ਆ ਚੁੱਕਿਆ ਹੈ। ਜੇ ਆਪਾਂ ਪ੍ਰਾਈਸ ਦੀ ਗੱਲ ਕਰਦੇ ਹਾਂ, ਪ੍ਰਾਈਸ ਇਹਦਾ ਵੀ ਨਾਰਮਲ ਹੈ, 1650 ਰੁਪਏ। ਐਸੇ ਦੇ ਨਾਲ ਸਾਹਿਲ ਭਾਜੀ ਵੀ ਬੈਠੇ ਨੇ ਆਪਣੇ ਵਾਸਤੇ ਵੈਰਾਈਟੀ ਲੈ ਕੇ, ਤੇ ਆਪਾਂ ਭਾਜੀ ਹੋਰਾਂ ਨਾਲ ਕਰਦੇ ਹਾਂ ਗੱਲ। ਤੇ ਭਾਜੀ, ਕੀ ਵੈਰਾਈਟੀ ਲੈ ਕੇ ਆਏ ਹੋ ਸਾਡੇ ਵਾਸਤੇ ਤੁਸੀਂ?
ਬਹੁਤ ਬਹੁਤ ਵੈਰਾਈਟੀ ਆ ਗਈ ਭਾਜੀ, ਬਹੁਤ ਜਿਵੇਂ ਸ਼ਹਿਰੀ ਭਾਜੀ ਨੇ ਦਿਖਾਈ ਆ, ਉਵੇਂ ਤੁਹਾਨੂੰ ਮੈਂ ਵੀ ਦਿਖਾਉਣ ਲੱਗਿਆਗਾ ਨਵੇਂ ਨਵੇਂ ਡਿਜ਼ਾਈਨ। ਲਓ ਜੀ, ਪਹਿਲਾ ਜਿਹੜਾ ਡਿਜ਼ਾਈਨ ਹੈ ਉਹ ਆ ਗਿਆ ਮੇਰੇ ਕੋਲੇ, ਮਲਟੀ ਹੈਡ ਦਾ ਕੰਮ ਕੀਤਾ ਹੋਇਆ, ਪਿਸਟਲ ਕਲਰ। ਡੇਲੀ ਨਵੀਂ ਅਪਡੇਟ ਆ ਰਹੀ ਹੈ ਜੀ, ਡੇਲੀ ਬਿਨਾਂ ਨਾਗਾ। ਸਾਡੇ ਚੈਨਲ ਤੇ ਤੁਸੀਂ ਨਵੀਂ ਤੋਂ ਨਵੀਂ ਵੈਰਾਈਟੀ, ਨਵੇਂ ਤੋਂ ਨਵੇਂ ਕੱਪੜੇ, ਨਵੇਂ ਤੋਂ ਨਵੇਂ ਡਿਜ਼ਾਈਨ ਦੇਖ ਸਕਦੇ ਹੋ ਤੇ ਨਾਲ ਹੀ ਜਿੱਤ ਸਕਦੇ ਹੋ ਇਨਾਮ, ਕਿਉਂਕਿ ਆਪਾਂ ਹਰ ਰੋਜ਼ ਜਿਹੜਾ 8 ਵਜੇ ਬਲੌਗ ਅਪਡੇਟ ਕਰੀਦਾ, ਉਹਦੇ ਵਿੱਚ ਤਿੰਨ ਕਲੂ ਪੁੱਛੀਦੇ ਆ, ਉਹ ਕਲੂ ਇਹਨਾਂ ਵਿੱਚੋਂ ਹੀ ਪੁੱਛੀਦੇ ਆ। ਤੇ ਆਹ ਦੇਖੋ ਜੀ, ਵਿਆਹ ਸ਼ਾਦੀ ਦਾ ਸੀਜ਼ਨ ਚੱਲ ਰਿਹਾ ਹੈ, ਆਪਣੇ ਹਰੇਕ ਦੇ ਘਰੇ ਫੰਕਸ਼ਨ ਹੈ, ਠੀਕ ਹੈ, ਮੈਰਿਜ ਹੈ, ਕਿਤੇ ਜਾਣਾ ਹੈ ਮੈਰਿਜ ਤੇ, ਤਾਂ ਹਰ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲੇ ਅਵੇਲੇਬਲ ਹੈ। ਆਹ ਦੇਖੋ ਜੀ, ਮੇਰਾ ਆਰਟੀਕਲ 750 ਦੀ ਰੇਂਜ 'ਚ, ਚਾਰ ਕਲਰ ਹੈ, ਦੁਪੱਟੇ ਨਾਲ ਹੈ, ਬਿਲਕੁਲ ਨਵੇਂ ਬੇਸ ਤੇ ਚਾਕਲੇਟ ਤੇ। ਨੈਕਸਟ ਜਿਹੜੀ ਆਈਟਮ ਹੈ ਮੇਰੇ ਕੋਲੇ, ਉਹ ਆਈ ਹੈ ਜੀ ਖੀਮ ਖਾਬ ਤੇ। ਆਹ ਲਓ ਜੀ, ਕੱਪੜਾ ਚੈੱਕ ਕਰੋ, ਬਹੁਤ ਹੀ ਪਿਆਰਾ ਇਹਦੇ ਤੇ ਵਰਕ ਕੀਤਾ ਹੋਇਆ। ਸਾਡੀ ਕੋਸ਼ਿਸ਼ ਹੁੰਦੀ ਹੈ ਜੀ ਹਰ ਤਰ੍ਹਾਂ ਦੀ ਵੈਰਾਈਟੀ ਦੀ ਤੁਹਾਨੂੰ ਨੌਲੇਜ ਦੇਣਾ, ਰੇਟ ਜਾਇਜ਼ ਤੇ ਵਾਜਬ ਦਿਖਾਣਾ। ਆ ਲਓ ਜੀ, ਆ ਹੈ ਕੈਟਲੌਗ ਦੇ ਪੀਸ, ਚੈੱਕ ਕਰੋ ਵੀਰੇ, ਬਹੁਤ ਸੋਹਣਾ ਡਿਜ਼ਾਈਨ ਹੈ, ਪੌਂਚਿਆਂ ਤੇ ਵਰਕ ਹੈ, ਨਾਲ ਹੈ ਦੁਪੱਟਾ। ਆ ਰਹਿਣ ਵਾਲਾ ਵੀਰੇ ਸਿਰਫ 2850 ਦੀ ਰੇਂਜ 'ਚ। ਉਸ ਤੋਂ ਬਾਅਦ ਅਗਲਾ ਜਿਹੜਾ ਡਿਜ਼ਾਈਨ ਆਏਗਾ, ਉਹ ਆਏਗਾ ਜੀ ਆਹ ਵਾਲਾ। ਡਿਜ਼ਾਈਨਿੰਗ ਦੇਖੋ ਤੁਸੀਂ, ਚੈੱਕ ਕਰੋ ਜੀ, ਅਲੱਗ-ਅਲੱਗ ਡਿਜ਼ਾਈਨਿੰਗ ਦਿਖਾ ਰਹੇ ਹਾਂ। ਔਰ ਰੇਟ ਜਿਹੜੀ ਆਪਣੇ ਵੀਰੇ, ਰੇਟ 50% ਆਫ, 50% ਆਫ, 50% ਆਫ, ਠੀਕ ਹੈ ਜੀ। ਨਵੇਂ ਨਵੇਂ ਡਿਜ਼ਾਈਨ, ਨਵੀਆਂ ਨਵੀਆਂ ਆਈਟਮਾਂ ਦੇਖਣ ਲਈ ਤੁਸੀਂ ਸਾਡੇ ਪੇਜ ਨਾਲ ਜੁੜ ਸਕਦੇ ਹੋ। ਘਰ ਬੈਠੇ ਨਵੀਂ ਵੈਰਾਈਟੀ, ਨਵੇਂ ਡਿਜ਼ਾਈਨ ਦੇਖ ਸਕਦੇ ਹੋ। ਜਿਵੇਂ ਕਿ ਆਹ ਵਾਲਾ ਡਿਜ਼ਾਈਨ ਹੈ, ਚਾਰ ਕਲਰ ਆਣਗੇ ਤੇ ਰੇਟ ਰਹਿਣ ਵਾਲਾ ਜੀ 1650। ਵੈਰਾਈਟੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਨਵੀਂ ਤੋਂ ਨਵੀਂ ਦਿਖਾਉਣ ਦੀ, ਤਾਂ ਕਿ ਤੁਸੀਂ ਹਰ ਚੀਜ਼ ਦੀ ਨੌਲੇਜ ਹਾਸਲ ਕਰ ਸਕੋ, ਕੱਪੜੇ ਬਾਰੇ, ਰੇਟ ਬਾਰੇ, ਠੀਕ ਹੈ ਜੀ। ਆ ਮੇਰਾ ਅਗਲਾ ਆਰਟੀਕਲ ਹੈ ਜੀ, ਬੁਟੀਕ ਪੀਸ। ਕਲਰ ਚੈੱਕ ਕਰੋ ਜੀ। ਸਭ ਤੋਂ ਪਹਿਲਾਂ ਤਾਂ ਪੌਂਚਿਆਂ ਤੇ ਵਰਕ ਰਹਿਣ ਵਾਲਾ, ਇਸ ਤਰ੍ਹਾਂ ਦਾ ਬਹੁਤ ਹੀ ਪਿਆਰਾ ਵਰਕ ਕੀਤਾ ਧਾਗੇ ਤੇ ਜਰੀ ਦਾ। ਫੇਰ ਆਏਗੀ ਸ਼ਰਟ। ਸ਼ਰਟ ਦੇ ਉੱਤੇ ਵੀ ਜਿਹੜਾ ਬਹੁਤ ਪਿਆਰਾ ਵਰਕ ਹੈ। ਲਓ ਜੀ, ਆਪਾਂ ਓਪਨ ਕਰਤੀ ਸ਼ਰਟ ਵੀ, ਚੈੱਕ ਕਰੋ ਡਿਜ਼ਾਈਨ। ਆਹ ਫਲਾਵਰਸ ਬਣੇ ਹੋਏ ਆ ਇਹਦੇ ਵਿੱਚ, ਪੱਤੀਆਂ ਤੇ ਨਾਲ ਜਰੀ ਨਾਲ ਬਹੁਤ ਸੋਹਣੇ ਦੋ ਬੂਟੇ ਬਣਾ ਕੇ ਬਾਜੂ ਤੇ ਵੀ ਬੂਟੇ ਬਣਾਏ ਆ ਤੇ ਨਾਲ ਆ ਗਿਆ ਇਹਦਾ ਦੁਪੱਟਾ ਜੀ। ਤੇ ਰੇਟ ਰਹਿਣ ਵਾਲਾ 1650। ਕਲਰ ਇਹਦੇ ਚਾਰ ਜੀ। ਆਹ ਚੈੱਕ ਕਰੋ ਵੀਰੇ, ਚਾਰ ਕਲਰ ਦਾ ਸੈੱਟ ਹੈ, ਚਾਰੇ ਕਲਰ ਤੁਹਾਡੇ ਸਾਹਮਣੇ ਪੇਸ਼ ਹੈ। ਜੇ ਤੁਸੀਂ ਕੱਪੜਾ ਖਰੀਦਣ ਦੀ ਸੋਚ ਰਹੇ ਹੋ ਮੈਰਿਜ ਦਾ, ਜਾਂ ਮੈਰਿਜ ਤੇ ਜਾਣਾ ਹੈ ਜਾਂ ਦੇਣ ਲੈਣ ਵਾਸਤੇ, ਤਾਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨਾ ਆਪਾਂ Gothi Worldwide ਤੇ, ਕਿਉਂਕਿ ਇੱਥੇ ਵੈਰਾਈਟੀ ਮਿਲਣੀ ਤੁਹਾਨੂੰ ਨਵੀਂ ਤੋਂ ਨਵੀਂ। ਆਹ ਚੈੱਕ ਕਰੋ ਜੀ, ਵੀ ਸ਼ੇਪ ਗਲੇ ਵਾਲਾ ਬਹੁਤ ਹੀ ਸੋਹਣਾ ਡਿਜ਼ਾਈਨ। ਇਹ ਆ ਗਏ ਇਹਦੇ ਪੌਂਚੇ ਜੀ, ਤੇ ਆ ਗਿਆ ਇਹਦਾ ਸ਼ਾਨਦਾਰ ਦੁਪੱਟਾ। ਰੇਟ ਰਹਿਣ ਵਾਲਾ ਹੈ ਜੀ 2250। ਕਲਰ ਰਹਿਣ ਵਾਲੇ ਇਹਦੇ ਚਾਰ ਜੀ, ਚਾਰ ਕਲਰ ਮਿਲਣਗੇ ਤੁਹਾਨੂੰ ਬਹੁਤ ਪਿਆਰੇ ਪਿਆਰੇ। ਤੇ ਹੁਣ ਅੱਗੇ ਪ੍ਰਦੀਪ ਜੀ ਦਿਖਾਉਂਦੇ ਆ ਤੁਹਾਨੂੰ ਵੈਰਾਈਟੀ।
ਸਤਿ ਸ੍ਰੀ ਅਕਾਲ ਜੀ, ਮੈਂ ਪ੍ਰਦੀਪ ਕੁਮਾਰ Gothi Worldwide ਧੋਬੇ Bathinda ਤੁਹਾਡੇ ਵਾਸਤੇ ਲੈ ਕੇ ਆਇਆ ਬਹੁਤ ਹੀ ਸੋਹਣੇ ਸੋਹਣੇ ਸੂਟ। ਬਿਲਕੁਲ different ਦਿਖਾਊਂਗਾ, ਬਿਲਕੁਲ ਹਟ ਕੇ ਦਿਖਾਊਂਗਾ, ਬਿਲਕੁਲ ਨਵੀਂ ਚੀਜ਼ ਦਿਖਾਊਂਗਾ। ਨਵੇਂ ਆਰਟੀਕਲ ਆਏ ਨਵੇਂ, ਪੁਰਾਣਾ ਸੂਟ ਇੱਕ ਨਹੀਂ ਦਿਖਾਵਾਂ, ਸਾਰੇ ਨਵੇਂ ਦਿਖਾਣੇ। ਜਿੰਨੇ ਡਿਜ਼ਾਈਨ ਨਵੇਂ ਹੈ ਨਾ, ਸਾਰੇ ਤੁਹਾਡੇ ਅੱਗੇ ਓਪਨ ਕਰੂੰਗਾ ਜੀ। ਕੱਲਾ ਕੱਲਾ ਸੂਟ ਓਪਨ ਕਰੂੰਗਾ ਔਰ ਕੱਲੇ ਕੱਲੇ ਸੂਟ ਦਾ ਰੇਟ ਦੱਸੂੰਗਾ। ਤੁਸੀਂ ਕਹਿੰਦੇ ਸਾਨੂੰ ਰੇਟ ਨਹੀਂ ਦੱਸਦੇ, ਰੇਟ ਦੱਸਾਂਗੇ ਭਾਜੀ, ਲਾਜ਼ਮੀ ਦੱਸਾਂਗੇ ਮੈਡਮ ਜੀ। ਆਹ ਪਹਿਲਾ ਆਰਟੀਕਲ ਆਪਣਾ ਜੀ, ਬਲੌਕ ਦਾ ਆਰਟੀਕਲ ਹੈ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਚੈੱਕ ਕਰੋ ਪਹਿਲੇ ਹੀ, ਆਹ ਦੇਖੋ, ਚੈੱਕ ਕਰੋ ਜੀ, ਬਹੁਤ ਸੋਹਣਾ ਆਰਟੀਕਲ ਹੈ, ਬਿਲਕੁਲ different ਤੇ ਬਿਲਕੁਲ ਹਟ ਕੇ। ਇਹ ਵਰਕ ਹੈ ਨਾ ਜ਼ਰਾ, ਇਹ ਸਾਰਾ ਹੈਂਡ ਦਾ ਵਰਕ ਹੈ ਬਾਈ ਜੀ, ਜ਼ੂਮ ਕਰਕੇ ਦਿਖਾ ਲਓ। ਬਹੁਤ ਹੀ ਸੋਹਣਾ ਬਲੌਕ ਦੇ ਉੱਪਰ ਹੈਂਡ ਵਰਕ ਬਣਿਆ ਹੋਇਆ ਹੈ। ਲੰਬਾਈ ਚੈੱਕ ਕਰ ਸਕਦੇ ਹੋ, ਫੁੱਲ ਲੌਂਗ ਲੰਬਾਈ ਹੈ ਇਹਦੀ, ਫੁੱਲ ਲੌਂਗ ਲੰਬਾਈ ਦੇ ਨਾਲ ਬਹੁਤ ਸੋਹਣਾ ਆਰਟੀਕਲ। ਰੇਟ ਤੁਹਾਨੂੰ ਹਰੇਕ ਸੂਟ ਦੱਸੂਗਾ ਜੀ। ਆਹ ਦੁਪੱਟਾ ਆ ਗਿਆ ਇਹਦਾ ਜੀ, ਬਹੁਤ ਸੋਹਣਾ ਦੁਪੱਟਾ ਹੈ। ਜਿਮੀ ਚੂ ਦਾ ਸੂਟ ਹੈ, ਜਿਮੀ ਚੂ ਦਾ ਦੁਪੱਟਾ ਹੈ ਜੀ, ਜਿਮੀ ਚੂ ਦਾ ਸੂਟ ਹੈ ਤੇ ਜਿਮੀ ਚੂ ਦਾ ਦੁਪੱਟਾ ਹੈ। ਦੁਪੱਟਾ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਦੁਪੱਟਾ ਹੈ, ਕਿੰਨਾ ਪਿਆਰਾ ਸੂਟ ਹੈ। ਸਕਰੀਨਸ਼ਾਟ ਬਣਦਾ ਹੀ ਬਣਦਾ ਹੈ। ਰੇਟ ਹੈ 2650 ਰੁਪਏ ਦਾ। 2650 ਰੁਪਏ ਵਿੱਚ ਤੁਹਾਨੂੰ ਕਲਰ ਦਊਂਗਾ ਚਾਰ। ਗੋਲਡਨ ਕਲਰ ਆ ਗਿਆ ਜੀ, ਸਕਿਨ ਕਲਰ ਆ ਗਿਆ ਜੀ, ਆਫ ਵਾਈਟ ਕਲਰ ਆ ਗਿਆ ਜੀ, ਸਿਲਵਰ ਗ੍ਰੇ ਕਲਰ ਆ ਗਿਆ। ਚਾਰ ਕਲਰਾਂ ਸੈੱਟ ਹੈ, ਚਾਰੇ ਕਲਰ ਬਹੁਤ ਪਿਆਰੇ ਹੈ। ਸਕਰੀਨਸ਼ਾਟ ਬਣਦਾ ਹੀ ਬਣਦਾ, ਆਰਟੀਕਲ ਬਹੁਤ ਸੋਹਣਾ ਹੈ। ਰੇਟ ਹੈ 2650 ਰੁਪਏ ਦਾ। ਅਗਲਾ ਡਿਜ਼ਾਈਨ ਦਿਖਾਣਾ ਮੈਂ ਤੁਹਾਨੂੰ ਹੋਰ ਜੀ। ਆਹ ਮੇਰਾ ਪਹਿਲਾ ਡਿਜ਼ਾਈਨ ਹੈ ਜੀ। ਇਹ ਆ ਗਿਆ ਬੁਟੀਕ ਸਟਾਈਲ ਜੀ, ਚੈੱਕ ਕਰ ਸਕਦੇ ਹੋ। ਆਹ ਜਿਹੜਾ ਵਰਕ ਹੈ ਨਾ ਜੀ, ਇਹ ਬਹੁਤ ਹੀ ਸੋਹਣਾ ਵਰਕ ਹੈ, Punjabi ਲੁੱਕ ਦੇ ਅੰਦਰ ਹੈ, ਬਹੁਤ ਪਿਆਰਾ ਵਰਕ ਕੀਤਾ ਹੋਇਆ ਜੀ। ਆਹ ਵਰਕ ਹੈ, ਦੋਨੇ ਘੇਰੇ ਦੇ ਦੋ ਫਲਾਵਰ ਬਣੇ ਨੇ। ਇਹ ਆਹ ਫੁੱਲ ਲੌਂਗ ਲੰਬਾਈ ਹੈ ਇਹਦੀ ਜੀ। ਚੈੱਕ ਕਰੀਏ ਜੀ, ਸਾਰੇ ਡਿਜ਼ਾਈਨ ਨਵੇਂ ਦਿਖਾਊਂਗਾ ਜੀ। ਆਹ ਤੇ ਆਹ ਆ ਗਿਆ ਵੀਰ ਜੀ ਦੁਪੱਟਾ ਇਹਦਾ, ਐਡਾ ਸੋਹਣਾ ਬੁਟੀਕ ਦਾ ਡਿਜ਼ਾਈਨ, ਆਰਗੈਨਿਕ ਲਾਈਨਿੰਗ ਵਾਲੀ। ਇਹ ਪੂਰੇ ਬਾਜ਼ਾਰ ਦੀ ਜਵਾਬਦਾਰੀ ਹੈ, ਸਾਡੇ ਤੋਂ ਘੱਟ ਕੋਈ ਨਹੀਂ ਦੇ ਸਕਦਾ। ਆਹ ਦੁਪੱਟਾ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਦੁਪੱਟਾ। ਇਹਦਾ ਰੇਟ ਹੈ 2450 ਰੁਪਏ, 2450 ਦਾ ਬੁਟੀਕ ਦਾ ਪੀਸ ਹੈ ਜੀ। ਇਹਦੇ ਕਲਰ ਆਣਗੇ ਚਾਰ, colour number 2, colour number 3, colour number 4। ਚਾਰੇ ਕਲਰ ਬਹੁਤ ਪਿਆਰੇ ਹੈ। ਸਕਰੀਨਸ਼ਾਟ ਬਣਦਾ ਹੈ ਬਣਦਾ, ਕਿਉਂਕਿ ਡਿਜ਼ਾਈਨ ਬਹੁਤ ਸੋਹਣਾ ਹੈ, ਰੇਟ ਨਾਰਮਲ ਹੈ, ਬਾਜ਼ਾਰ ਨਾਲੋਂ ਘੱਟ ਰੇਟ ਹੈ ਜੀ। ਡਿਜ਼ਾਈਨ ਤੋਂ ਦਿਖਾਓ, ਆਹ ਦੂਜਾ ਡਿਜ਼ਾਈਨ ਆ ਗਿਆ ਮੇਰਾ ਜੀ। ਹੁਣ ਦਿਖਾਊਂਗਾ ਤੁਹਾਨੂੰ ਮੈਂ ਤੀਜਾ ਡਿਜ਼ਾਈਨ ਜੀ। ਡਿਜ਼ਾਈਨ ਚੈੱਕ ਕਰਿਓ, ਆਹ ਆ ਗਿਆ ਤੀਜਾ ਡਿਜ਼ਾਈਨ ਜੀ। Block painting plus hand work, block painting plus hand work, check ਕਰ ਸਕਦੇ ਹੋ ਬਾਈ ਜੀ, ਹਰ ਜ਼ੂਮ ਕਰਕੇ। ਆਹ ਸਾਰਾ ਹੱਥ ਦਾ ਕੰਮ ਕੀਤਾ ਹੋਇਆ, ਸਾਰਾ ਹੱਥ ਦਾ ਕੰਮ ਹੈ, ਪਲੱਸ ਬਲੋਕ ਪੇਂਟਿੰਗ ਹੈ। ਬਹੁਤ ਸੋਹਣਾ ਸੂਟ ਹੈ। ਇਹਦਾ ਰੇਟ ਹੈ 2850 ਰੁਪਏ ਦਾ। ਲੰਬਾਈ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸ਼ਾਨਦਾਰ। ਤੇ ਆਹ ਆ ਗਿਆ ਵੀਰੇ ਦੁਪੱਟਾ ਜੀ, ਬਹੁਤ ਹੀ ਪਿਆਰਾ ਦੁਪੱਟਾ, 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਜੀ। ਚੈੱਕ ਕਰ ਸਕਦੇ ਹੋ ਦੁਪੱਟਾ, ਐਡਾ ਸੋਹਣਾ ਦੁਪੱਟਾ ਜੀ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸ਼ਾਨਦਾਰ। ਜੇ ਆਪਾਂ ਕਲਰਾਂ ਦੀ ਗੱਲ ਕਰੀਏ, ਕਲਰ ਪਿਸਤਾ ਆ ਗਿਆ ਜੀ, ਪਾਊਡਰ ਬਲੂ ਆ ਗਿਆ ਜੀ, ਆਹ ਤੀਜਾ ਕਲਰ ਪਿੰਕ ਆ ਗਿਆ ਜੀ, ਚੌਥਾ ਲਵੈਂਡਰ ਕਲਰ ਆ ਗਿਆ। ਸਕਰੀਨਸ਼ਾਟ ਬਣਦਾ, ਚਾਰ ਕਲਰਾਂ ਸੈੱਟ ਹੈ, ਚਾਰੇ ਕਲਰ ਬਹੁਤ ਪਿਆਰੇ ਹੈ, ਬਹੁਤ ਹੀ ਸੋਹਣਾ ਆਰਟੀਕਲ ਹੈ, ਫੁੱਲ ਲੌਂਗ ਲੰਬਾਈ ਨਾਲ ਪਾਰਟੀ ਵੇਅਰ ਪੀਸ ਹੈ ਜੀ। ਹੁਣ ਆ ਗਿਆ ਆਪਣਾ ਚੌਥਾ ਡਿਜ਼ਾਈਨ ਜੀ।
ਸਾਰਾ ਬੁਟੀਕ ਦੇ ਕੰਮ ਚੈੱਕ ਕਰੋ ਜੀ, ਕਿੱਡਾ ਸੋਹਣਾ ਕੰਮ ਕੀਤਾ ਹੈ। ਕੈਟਲੌਗ ਦਾ ਪੀਸ ਹੈ, ਪਾਰਟੀ ਵੇਅਰ ਸੂਟ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਵੀਰੇ, ਚੈੱਕ ਕਰ ਸਕਦੇ ਹੋ। ਕੱਪੜਾ ਬਹੁਤ ਸੋਹਣਾ ਹੈ, ਫੰਕਸ਼ਨ ਵੇਅਰ ਕੱਪੜਾ ਹੈ, ਫੁੱਲ ਲੌਂਗ ਲੰਬਾਈ ਦੇ ਨਾਲ ਹੈ। ਆਰਟੀਕਲ ਬਹੁਤ ਸੋਹਣਾ ਵੀਰੇ, ਦੁਪੱਟਾ ਬਹੁਤ ਸੋਹਣਾ ਇਹਦਾ, ਚੈੱਕ ਕਰੋ ਦੁਪੱਟਾ ਜੀ। ਜਿੰਨੇ ਡਿਜ਼ਾਈਨ ਦਿਖਾਊਂਗਾ ਨਾ, ਸਾਰੇ ਨਵੇਂ ਦਿਖਾਊਂਗਾ ਮੈਡਮ ਜੀ, ਇੱਕ ਡਿਜ਼ਾਈਨ ਪੁਰਾਣਾ ਦਿਖਾਉਂਦਾ, ਜੋ ਮੇਰੇ ਤੋਂ ਨਵਾਂ ਆਇਆ ਨਾ ਉਹ ਦਿਖਾਊਂਗਾ। ਤੁਹਾਡਾ ਫਾਇਦਾ ਹੋਣਾ ਚਾਹੀਦਾ ਹੈ, ਚੀਜ਼ ਨਵੀਂ ਲੈ ਕੇ ਜਾਓ, ਪੁਰਾਣੀ ਚੀਜ਼ ਦਾ ਕੋਈ ਫਾਇਦਾ ਨਹੀਂ। ਮੈਂ ਜਿੰਨੇ ਡਿਜ਼ਾਈਨ ਦਿਖਾਊਂਗਾ ਸਾਰੇ ਨਵੇਂ ਦਿਖਾਊਂਗਾ। ਥ੍ਰੈਡ ਦਾ ਵਰਕ ਹੈ, ਚੈੱਕ ਕਰੋ ਜੀ, ਕਿੱਡਾ ਸੋਹਣਾ ਵਰਕ ਹੈ, ਦੇਖੋ ਚੈੱਕ ਕਰੋ ਜੀ, ਬਹੁਤ ਹੀ ਪਿਆਰਾ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ ਵੀਰੇ। ਇੱਕ ਕਲਰ ਆ ਗਿਆ ਵੀਰੇ ਅਣਚਾਹਾ ਜੀ, ਰੇਟ ਹੈ ਵੀਰੇ 2450 ਰੁਪਏ ਦਾ। ਆਹ ਦੂਜਾ ਕਲਰ ਆ ਗਿਆ ਜੀ, ਆਹ ਤੀਜਾ ਕਲਰ ਆ ਗਿਆ ਜੀ, ਆਹ ਚੌਥਾ ਕਲਰ ਆ, ਚਾਰ ਕਲਰਾਂ ਸੈੱਟ ਹੈ, ਚਾਰੇ ਕਲਰ ਬਹੁਤ ਸੋਹਣੇ ਜੀ। Colour number 1, colour number 2, colour number 3, colour number 4, ਖੁੱਲਾ ਡੁੱਲਾ ਦੁਪੱਟਾ ਨਾਲ, ਬਹੁਤ ਹੀ ਫੈਂਸੀ ਆਈਟਮ ਹੈ, ਪਾਰਟੀ ਵੇਅਰ ਸੂਟ ਹੈ, ਬੁਟੀਕ ਦੇ ਪੀਸ ਨੇ। ਇਹ ਆ ਗਿਆ ਮੇਰਾ ਚੌਥਾ ਡਿਜ਼ਾਈਨ ਜੀ। ਹੁਣ ਆਪਾਂ ਡਿਜ਼ਾਈਨ ਕਰਦੇ ਪੰਜਵੇਂ ਦੀ ਗੱਲ ਜੀ। ਆ ਆ ਗਿਆ ਪੰਜਵਾਂ ਡਿਜ਼ਾਈਨ ਜੀ, ਬਿਲਕੁਲ ਨਵਾਂ ਬੇਸ ਲੱਗਿਆ ਵੀਰੇ, ਚੈੱਕ ਕਰ ਸਕਦੇ ਹੋ, 3600 ਰੇਟ ਹੈ। ਆਹ ਤੇਰਾ ਵਰਕ ਹੈ ਨਾ, ਆਹ ਸਾਰਾ ਹੈਂਡ ਦਾ ਵਰਕ ਹੈ ਜੀ, ਸਿਪਲੀ ਦਾ, ਹੈਂਡ ਦਾ, ਬਿਲਕੁਲ ਨਵਾਂ ਬੇਸ ਹੈ, ਬੋਟਮ ਤੇ ਵਰਕ ਹੈ, ਦੁਪੱਟਾ ਆਰਗੈਨਿਕ ਦਾ ਹੈ, ਬਿਲਕੁਲ ਨਵਾਂ ਬੇਸ ਹੈ ਜੀ, ਚੈੱਕ ਕਰੋ ਵੀਰੇ, ਬਹੁਤ ਸੋਹਣਾ ਡਿਜ਼ਾਈਨ ਹੈ। ਪਾਰਟੀ ਵੇਅਰ, ਪੈਂਟ, ਪਲਾਜ਼ੋ, ਸ਼ਰਾਰਾ, ਗਰਾਰਾ, ਕੋਈ ਲੰਬਾਈ ਦੀ ਪ੍ਰੋਬਲਮ ਨਹੀਂ, ਕੋਈ ਚੀਜ਼ ਜਿੰਨੀ ਮਰਜ਼ੀ ਲੰਬਾਈ ਰੱਖੋ। ਜੇ ਆਪਾਂ ਕਲਰਾਂ ਦੀ ਗੱਲ ਕਰੀਏ, ਕਲਰ ਆ ਗਿਆ ਫਰੋਜੀ ਨਾਲ ਪੀਕੌਕ ਦਾ ਕੰਟਰਾਸਟ ਜੀ, ਚੈੱਕ ਕਰੀਏ ਮੇਰੀ ਭੈਣ, ਬੋਟਮ ਤੇ ਵਰਕ ਹਰੇਕ ਦੇ ਜੀ। ਕਲਰ ਨੰਬਰ 2 ਜੀ, ਕਲਰ ਨੰਬਰ 3 ਜਿਹਦੀ ਕੰਟਰਾਸਟ ਹੈ ਰਾਣੀ ਦੇ ਨਾਲ ਜੀ। ਤੀਜਾ ਕਲਰ ਜੀ, ਕਲਰ ਨੰਬਰ 4, ਚਾਰ ਕਲਰਾਂ ਸੈੱਟ ਹੈ, ਚਾਰੇ ਕਲਰ ਬਹੁਤ ਪਿਆਰੇ ਨੇ ਜੀ। ਕੰਟਰਾਸਟ ਕੰਬੀਨੇਸ਼ਨ ਸੂਟ ਹੈ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ, ਬਹੁਤ ਹੀ ਖੂਬਸੂਰਤ। ਰੇਟ ਅੱਧੇ ਅੱਧੇ ਰੇਟਾਂ ਦੀ ਗੱਲ ਕਰ ਰਹੇ ਆਪਾਂ, ਬਾਜ਼ਾਰ ਨਾਲੋਂ ਘੱਟ ਹੋਣਗੇ, ਚੀਜ਼ ਹੋਊਗੀ ਨਵੀਂ। ਆਹ ਚੌਥਾ ਪੰਜਵਾਂ ਡਿਜ਼ਾਈਨ ਆ ਗਿਆ ਜੀ। ਸਕਰੀਨਸ਼ਾਟ ਬਣਦਾ ਹੀ ਬਣਦਾ ਮੇਰੀ ਭੈਣ, ਪੰਜਵਾਂ ਡਿਜ਼ਾਈਨ ਦੇਖ ਲਓ ਜੀ, ਡਿਜ਼ਾਈਨ ਨੰਬਰ ਪੰਜਵਾਂ ਜੀ। ਡਿਜ਼ਾਈਨ ਨੰਬਰ ਛੇਵਾਂ ਆ ਗਿਆ ਜੀ, ਬੁਟੀਕ ਸਟਾਈਲ, ਨਾਰਮਲ ਰੇਟ, ਬਹੁਤ ਹੀ ਸੋਹਣਾ, 2550 ਰੁਪਏ ਚ, ਫੁੱਲ ਲੌਂਗ ਲੰਬਾਈ ਦੇ ਨਾਲ 2550, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਦੁਪੱਟਾ ਵੀ ਬਹੁਤ ਸੋਹਣਾ ਬਣਿਆ, ਗੋਲਡਨ ਕਲਰ ਹੈ, ਮਾਸਟਰ ਗੋਲਡਨ ਕਲਰ ਹੈ ਜੀ। ਆਹ ਦੁਪੱਟਾ ਵੀਰ ਜੀ ਇਹਦਾ। ਸਾਰੇ ਡਿਜ਼ਾਈਨ ਨਵੇਂ ਦਿਖਾਊਂਗਾ, ਕੋਈ ਡਿਜ਼ਾਈਨ ਪੁਰਾਣਾ ਦਿਖਾਉਂਦਾ ਵੀ। ਆਹ ਦੁਪੱਟਾ ਜੀ, ਚੈੱਕ ਕਰੀ ਜਾਇਓ। ਇਹਦੇ ਕਲਰ ਆ ਗਏ ਵੀਰੇ 1, 2, 3, ਤਿੰਨ ਕਲਰਾਂ ਸੈੱਟ ਹੈ, ਤਿੰਨੇ ਕਲਰ ਬਹੁਤ ਪਿਆਰੇ, ਸਕਰੀਨਸ਼ਾਟ ਬਣਦਾ ਹੀ ਬਣਦਾ, ਆਰਟੀਕਲ ਬਹੁਤ ਸੋਹਣਾ ਜੀ। ਉਸ ਤੋਂ ਅਗਲਾ ਆਰਟੀਕਲ ਹੈ, ਇੱਕ ਹੋਰ ਆ ਗਿਆ ਜੀ। ਸਾਰੇ ਡਿਜ਼ਾਈਨ ਨਵੇਂ ਜੀ, ਕੋਈ ਡਿਜ਼ਾਈਨ ਪੁਰਾਣਾ ਨਹੀਂ ਜੀ। ਰੇਟ ਹੈ 2450 ਰੁਪਏ, ਬੁਟੀਕ ਦਾ ਪੀਸ ਹੈ, ਬੋਟਮ ਤੇ ਵਰਕ ਹੈ, ਆਰਟੀਕਲ ਬਹੁਤ ਸੋਹਣਾ, ਕਲਰ ਬਹੁਤ ਪਿਆਰੇ ਹੈ, ਬਹੁਤ ਹੀ ਸ਼ਾਨਦਾਰ ਕਲਰ ਹੈ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ। ਇਹ ਆ ਆ ਗਿਆ ਦੁਪੱਟਾ ਇਹਦਾ ਜੀ, ਆ ਗਏ ਕਲਰ, ਕਲਰ ਨੰਬਰ 1। ਇਹ ਸੱਤਵਾਂ ਡਿਜ਼ਾਈਨ ਸੀਗਾ ਜੀ, ਸੱਤ ਡਿਜ਼ਾਈਨ ਦਿਖਾਇਆ, ਸੱਤੇ ਡਿਜ਼ਾਈਨ ਸੋਹਣੇ ਲੱਗੇ, ਬਹੁਤ ਹੀ ਪਿਆਰੇ ਪਿਆਰੇ ਤੇ ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ। ਅਗਲਾ ਡਿਜ਼ਾਈਨ ਦਿਖਾ ਰਹੇ ਭਾਜੀ।
ਆਜੋ ਵੀਰੇ ਆਜੋ। ਆਪਾਂ ਵੀਰੇ ਤੁਹਾਡੇ ਵਾਸਤੇ ਲੈ ਕੇ ਆਂਦਾ ਖੀਨ ਖਾਬ ਦੇ ਉੱਪਰ ਸੂਟ ਲੈ ਕੇ ਆਂਦਾ, ਜਿਹਦੀ ਬਾਟਮ ਤੇ ਵਰਕ ਆਊਗਾ, ਬਾਜੂ ਤੇ ਵਰਕ ਹੈ, ਦੁਪੱਟਾ ਸੋਹਣਾ ਹੈ। ਇਹਦੇ ਵਿੱਚ ਆਪਾਂ ਕਲਰ ਦੀ ਗੱਲ ਕਰੀਏ, ਆਪਾਂ ਨੂੰ ਤਿੰਨ ਕਲਰ ਮਿਲ ਜਾਣਗੇ। ਤਿੰਨ ਕਲਰ ਬਹੁਤ ਸੋਹਣੇ ਆ। ਆਹ ਤਿੰਨ ਕਲਰ ਤੁਹਾਨੂੰ ਦਿਖਾ ਰਿਹਾ ਜੀ ਮੈਂ। ਇਹਦਾ ਰੇਟ ਹੈਗਾ 2850 ਰੁਪਏ। ਅਗਲਾ ਡਿਜ਼ਾਈਨ ਚੈੱਕ ਕਰ ਲਓ ਜੀ, ਬਲੌਕ ਸਟਾਈਲ ਦੇ ਉੱਪਰ ਆ ਚੁੱਕਿਆ ਆਪਣੇ ਕੋਲੇ, ਨਵੀਂ ਚੀਜ਼ ਹੈ। ਇਹਦੇ ਕਲਰ ਚੈੱਕ ਕਰਦੇ ਹਾਂ ਪਹਿਲਾਂ ਜੀ ਆਪਾਂ।
ਖੋਲ ਦੇ, ਖੋਲ।
ਇਹਦੇ ਚਾਰ ਕਲਰ ਹੈ ਜੀ, ਚਾਰੇ ਕਲਰ ਬਹੁਤ ਸੋਹਣੇ ਆ। ਤੇ ਗੱਲ ਕਰਦੇ ਹਾਂ ਆਪਾਂ ਪ੍ਰਾਈਸ ਦੀ, ਤਾਂ ਤੁਹਾਨੂੰ ਡਿਜ਼ਾਈਨ ਵੀ ਦਿਖਾਵਾਂਗੇ। 2750 ਰੁਪਏ ਰੇਂਜ ਦੇ ਵਿੱਚ ਆਪਣੇ ਕੋਲੇ ਆਰਟੀਕਲ ਆ ਚੁੱਕਿਆ ਹੈ, ਬਹੁਤ ਹੀ ਸੋਹਣਾ। ਆਹ 3 ਮੀਟਰ ਦੀ ਬਾਟਮ ਆਊਗੀ ਜੀ, ਨਾਲ ਦੁਪੱਟਾ ਬਹੁਤ ਪਿਆਰਾ ਜੀ। ਇਹਦੇ ਵਿੱਚ ਦੁਪੱਟੇ ਦੇ ਫੋਇਲ ਪੇਂਟਿੰਗ ਦਾ ਕੰਮ। ਆਹ ਸ਼ਰਟ ਹੈ ਜੀ ਸਾਰੀ ਇਹਦੀ, 2750 ਰੁਪਏ ਰੇਂਜ ਦੇ ਵਿੱਚ ਮਿਲੂਗਾ। ਅਗਲੇ ਆਰਟੀਕਲ ਚੈੱਕ ਕਰੀ ਚਲੋ ਵੀਰੇ, ਆਪਣੇ ਕੋਲੇ ਡਿਜ਼ਾਈਨ ਚਾਰ ਚਾਰ ਕਲਰ ਦੇ ਨਾਲ ਡਿਜ਼ਾਈਨਿੰਗ ਆ ਰਹੀ ਹੈ। ਲਓ ਜੀ, ਡਿਜ਼ਾਈਨ ਚੈੱਕ ਕਰੀ ਚਲੋ ਵੀਰੇ, ਬਹੁਤ ਹੀ ਸੋਹਣੇ ਆਰਟੀਕਲ ਨੇ। ਰੇਟ ਦੀ ਗੱਲ ਕਰੀਏ ਆਪਾਂ, ਬਹੁਤ ਹੀ ਘੱਟ ਰੇਟ ਆ। ਦੋ ਡਿਜ਼ਾਈਨ ਆ ਚੁੱਕੇ ਆਪਣੇ ਕੋਲੇ। ਅਗਲਾ ਆਰਟੀਕਲ ਚੈੱਕ ਕਰੋ ਜੀ, ਆ ਵੀ ਬਹੁਤ ਸੋਹਣੇ ਆ ਚੁੱਕੇ। ਸਾਰੇ ਸੋਲੋ ਸੋਲੋ ਆਰਟੀਕਲ ਆ ਚੁੱਕੇ ਨੇ। ਕਿਸੇ ਵਿੱਚ ਦੋ ਜਾਂ ਤਿੰਨ ਕਲਰ ਤੁਹਾਨੂੰ ਅਵੇਲੇਬਲ ਮਿਲ ਹੀ ਜਾਣਗੇ ਜੀ ਆਪਣੇ ਕੋਲੇ। ਆਪਣੇ ਕੋਲੇ ਆਰਟੀਕਲ ਆਇਆ ਜੀ ਆਹ ਵਾਲਾ, ਤਿੰਨ ਕਲਰ ਹੈ ਆ, ਚਾਰ ਕਲਰ ਸੈੱਟ ਹੈ। 1250 ਰੁਪਏ ਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲਣਾ, ਬਹੁਤ ਹੀ ਸੋਹਣਾ ਸਟਾਈਲ ਆ ਚੁੱਕਿਆ ਜੀ। ਲਓ ਜੀ, ਅਗਲਾ ਆਰਟੀਕਲ ਚੈੱਕ ਕਰੋ, ਆਪਣੇ ਕੋਲੇ ਆ ਚੁੱਕਿਆ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਵੀ ਸ਼ੇਪ ਨੈਕ ਵਾਲਾ। 1650 ਰੁਪਏ ਰੇਂਜ ਦੇ ਵਿੱਚ ਤਿੰਨ ਕਲਰ ਆ ਚੁੱਕੇ ਜੀ। ਇਹਦੇ ਕਲਰ ਚੈੱਕ ਕਰ ਲਓ ਜੀ, ਚਾਰ ਕਲਰ ਆ ਚੁੱਕੇ ਨੇ, ਚਾਰੇ ਕਲਰ ਦੀ ਬਹੁਤ ਸੋਹਣੇ ਆ। 1650 ਰੁਪਏ ਰੇਂਜ ਦੇ ਵਿੱਚ ਡਿਜ਼ਾਈਨ ਬਹੁਤ ਸੋਹਣਾ ਹੈ। ਅਗਲਾ ਆਰਟੀਕਲ ਚੈੱਕ ਕਰੋ ਜੀ, ਆਪਣੇ ਕੋਲ ਇਹ ਵੀ ਡਿਜ਼ਾਈਨ ਬਹੁਤ ਸੋਹਣਾ ਆ ਚੁੱਕਿਆ, ਜਿਵੇਂ ਕਿ ਤੁਹਾਨੂੰ ਦਿਖਾਏ ਸੀ ਮੈਂ ਪੀਸ। ਰੇਟ ਸਿਰਫ 1250 ਰੁਪਏ ਦੇ ਵਿੱਚ Gothi Worldwide ਤੇ ਤੁਹਾਨੂੰ ਇਸ ਤਰ੍ਹਾਂ ਦੇ ਆਰਟੀਕਲ ਮਿਲਣਗੇ, ਬਹੁਤ ਹੀ ਸੋਹਣੇ ਤੇ ਡਿਸਕਾਊਂਟ ਰੇਟ ਦੇ ਵਿੱਚ ਮਿਲਣਗੇ। ਲਓ ਜੀ, ਚੈੱਕ ਕਰੀ ਚਲੋ ਡਿਜ਼ਾਈਨ, ਕੱਲੇ ਕੱਲੇ ਡਿਜ਼ਾਈਨ ਚੈੱਕ ਕਰੀ ਚਲੋ ਜੀ। ਇਹਦਾ ਕਲਰ ਨੀਚੇ ਵੀ ਪਿਆ ਜੀ, ਆਪਣੇ ਕੋਲੇ ਦੋ ਕਲਰ ਆ ਚੁੱਕੇ ਆ ਜੀ, ਬਹੁਤ ਸੋਹਣੇ ਡਿਜ਼ਾਈਨ ਆ। ਲਓ ਜੀ, ਚਾਰ ਕਲਰ ਜੀ ਇਹਦੇ ਵੀ, ਚਾਰ ਕਲਰ, ਰੇਟ 1250, Gothi Worldwide, ਧੋਬੀ ਬਾਜ਼ਾਰ bathinda। ਜਿਵੇਂ ਕਿ ਭਾਜੀ ਨੇ ਵੀ ਦਿਖਾਏ ਤੁਹਾਨੂੰ ਕਲਰ ਚਾਰਟ, ਡਿਜ਼ਾਈਨ ਬਹੁਤ ਮਿਲੀ ਜਾਂਦੇ ਆ। 1650 ਰੇਂਜ ਦੇ ਵਿੱਚ ਤੁਹਾਨੂੰ ਆਰਟੀਕਲ ਨਵੇਂ ਤੋਂ ਨਵੇਂ ਫਰੈਸ਼ ਤੇ ਫਰੈਸ਼ ਦਿਖਾ ਰਹੇ ਆਪਾਂ। ਜੇ ਤੁਸੀਂ ਲਾਈਟ ਕਲਰ ਦੇ ਸੂਟ ਵੀ ਲੈਣੇ ਆ ਤਾਂ ਇਹ ਵੀ ਚਾਰਟ ਤੁਹਾਨੂੰ ਮਿਲ ਜਾਣਗੇ। ਆਹ ਲਓ, ਲਾਈਟ ਕਲਰ ਦੇ ਵਿੱਚ 2250 ਰੁਪਏ ਦੇ ਵਿੱਚ, 2150 ਰੇਂਜ 'ਚ ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਤੁਹਾਨੂੰ। ਆਹ ਦੇਖੋ ਜੀ, ਕਲਰ ਚਾਰਟ ਚੈੱਕ ਕਰੀ ਚਲੋ। ਪਾਰਟੀ ਵੇਅਰ ਆਰਟੀਕਲ ਆ ਚੁੱਕਾ ਸ਼ਿਮਰ ਗੋਲਡ ਦੇ ਵਿੱਚ ਆਪਣੇ ਕੋਲੇ 1900, 2500 ਇਸ ਰੇਟ 'ਚ। ਆ 2550 ਰੁਪਏ ਦੇ ਵਿੱਚ ਤੁਹਾਨੂੰ ਆਰਟੀਕਲ ਮਿਲੂਗਾ। ਇਹਦੇ ਵਿੱਚ ਕਲਰ ਚਾਰਟ ਮਿਲਣਗੇ ਤੁਹਾਨੂੰ। ਆਹ ਦੇਖੋ ਜੀ, ਕ੍ਰਸ਼ ਦੇ ਵਿੱਚ ਹੈ। ਇਹ ਸਾਰੀ ਫਰੈਸ਼ ਤੇ ਵੈਰਾਈਟੀ ਨਵੀਂ ਆ ਚੁੱਕੀ ਹੈ। ਬਾਕੀ ਭਾਜੀ ਤੁਹਾਨੂੰ ਗੱਲ ਕਰਦੇ ਆ, ਦੱਸਣਗੇ। ਸਾਹਿਲ ਭਾਜੀ ਵੀ ਵੀਡੀਓ ਨੂੰ ਕਿਵੇਂ ਕਰਨਾ, ਸ਼ੇਅਰ ਲਾਈਕ ਕਮੈਂਟ ਦਾ ਕੀ ਸਿਸਟਮ ਕਰਨਾ, ਮਾੜਾ ਪ੍ਰੋਪਰ ਸਮਝਾਓ ਜੀ।
ਬਿਲਕੁਲ ਜੀ ਬਿਲਕੁਲ, ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਜਿਹੜਾ ਆਪਣਾ ਚੈਨਲ ਹੈ Gothi Worldwide 2546, ਇਹਦੇ ਤੇ ਤੁਸੀਂ ਜੁੜੋ, ਵੱਧ ਤੋਂ ਵੱਧ ਵੈਰਾਈਟੀ ਦੇਖੋ ਘਰ ਬੈਠੇ ਤੇ ਬਲੌਗ ਦੇ ਵਿੱਚ ਤੁਸੀਂ ਇਨਾਮ ਵੀ ਜਿੱਤ ਸਕਦੇ ਹੋ। ਧੰਨਵਾਦ।